ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਫੋਟੋ ਖਿਚਵਾਉਣ ਵਾਲਿਆਂ ਦੇ ਲਈ ਸਖਤ ਹਦਾਇਤ ਜਾਰੀ ਕਰਤੀ ਕਿ ਹੁਣ ਫੋਟੋਗ੍ਰਾਫੀ ਜਿਹੜੀ ਛੋਟੇ ਸ਼ੁਭ ਦੇ ਨਾਲ ਬੰਦ ਕੀਤੀ ਗਈ ਹੈ। ਬੰਦ ਕਿਉਂ ਕੀਤੀ ਗਈ ਹੈ? ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਛੋਟੇ ਸ਼ੁਭ ਦੇ 45 ਦਾ ਪਿਸਟਲ ਜਿਹੜਾ ਉਹ ਲੱਗਿਆ ਹੋਇਆ ਨਜ਼ਰ ਆ ਰਿਹਾ ਤੇ ਵੀਡੀਓ AI ਦੇ ਨਾਲ ਬਣਾਈ ਹੋਈ ਹੈ। ਤਾਂ ਮਾਤਾ ਨੇ ਇੱਕ ਹਦਾਇਤ ਕੀਤੀ ਹੈ ਤੇ ਅਪੀਲ ਕੀਤੀ ਹੈ ਕਿ ਹੁਣ ਇਦਾਂ ਦੀਆਂ ਫੋਟੋਆਂ ਜਿਹੜੀਆਂ ਪਾਉਣੀਆਂ ਤੁਸੀਂ ਬੰਦ ਕਰ ਦਿਓ। ਜਿੰਨੇ ਵੀ ਦੋਸਤ, ਜਿੰਨੇ ਵੀ ਪ੍ਰਸ਼ੰਸਕ ਨੇ ਸਿੱਧੂ ਦੇ ਚਾਹਣ ਵਾਲੇ ਨੇ, ਉਹ ਫੋਟੋਆਂ ਤਾਂ ਖਿਚਵਾ ਕੇ ਲੈ ਜਾਂਦੇ ਨੇ, ਪਰ ਉਹਨਾਂ ਦੀ ਦੁਰਵਰਤੋਂ ਕਰ ਲੈਂਦੇ ਨੇ। ਤਾਂ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮਾਤਾ ਨੇ ਇੱਕ ਪੋਸਟ ਪਾਈ ਹੈ। ਤਾਂ ਹੁਣ ਹਦਾਇਤ ਕੀ ਹੈ ਵੀ ਫੋਟੋਗ੍ਰਾਫੀ ਨਹੀਂ ਹੋਊਗੀ, ਕਿਉਂਕਿ ਉਹਨਾਂ ਨੇ ਇਹ ਵੀ ਲਿਖਿਆ ਕਿ ਸਾਡੇ ਬੱਚੇ ਨੂੰ ਵੀ ਆਮ ਪਰਿਵਾਰ ਦੇ ਬੱਚਿਆਂ ਵਾਂਗ ਸਮਝਿਆ ਜਾਵੇ, ਸਿੱਧੂ ਨੂੰ ਵੱਖਰੇ ਤਰੀਕੇ ਦਾ ਕਿਰਦਾਰ ਜਿਹੜਾ ਸੋਸ਼ਲ ਮੀਡੀਆ ਤੇ ਨਾ ਦਿਖਾਇਆ ਜਾਵੇ। ਤੇ ਇਹ ਅਪੀਲ ਵੀ ਕੀਤੀ ਹੈ ਕਿ ਹੁਣ ਫੋਟੋਗ੍ਰਾਫੀ ਜੋ ਵੀ ਕਰਕੇ ਜਾਂਦੇ ਨੇ, ਕਿਤੇ ਨਾ ਕਿਤੇ ਫੋਟੋਗ੍ਰਾਫੀ ਹੁਣ ਛੋਟੇ ਸ਼ੁਭ ਦੇ ਨਾਲ ਬੰਦ ਕਰ ਦਿੱਤੀ ਗਈ ਆ। ਤਾਂ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਸੁਝਾਅ ਜਿਹੜੀ ਮਾਤਾ ਨੇ ਇੱਕ ਅਪੀਲ ਕੀਤੀ ਆ, ਤੁਹਾਨੂੰ ਕਿਵੇਂ ਲੱਗੀ ਹੈ? ਤੇ ਜਿਹੜੇ ਗਲਤ ਇਦਾਂ ਦੀਆਂ ਫੋਟੋਆਂ ਦੀ ਵਰਤੋਂ ਕਰਦੀ ਆ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਤਾਂ ਮਾਤਾ ਨੇ ਅਪੀਲ ਵੀ ਕੀਤੀ ਹੈ ਕਿ ਸਾਡਾ ਸ਼ੁਭ, ਜਿੰਨਾ ਤੁਸੀਂ ਵੱਡੇ ਸ਼ੁਭ ਨੂੰ ਪਿਆਰ ਕਰਦੇ ਸੀ, ਉਨਾ ਹੀ ਛੋਟੇ ਸ਼ੁਭ ਨੂੰ ਵੀ ਕਰਦੇ ਹੋ, ਪਰ ਇਸ ਦੀਆਂ ਫੋਟੋਆਂ ਜਿਹੜੀਆਂ ਉਸ ਦੀ ਗਲਤ ਵਰਤੋਂ ਨਾ ਕਰੋ, ਕਿਉਂਕਿ ਉਹ ਪਿਆਰ ਤੇ ਸਤਿਕਾਰ ਬਰਕਰਾਰ ਤਾਂ ਰਹਿੰਦਾ, ਪਰ ਕਿਤੇ ਨਾ ਕਿਤੇ ਉਹ ਛਵੀ ਨੂੰ ਵਿਗਾੜ ਦਿੰਦਾ ਹੈ। ਤਾਂ ਇਹੋ ਜਿਹੀਆਂ ਗੱਲਾਂ ਮਾਤਾ ਨੇ ਪੋਸਟ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਤਾਂ ਦੋਸਤੋ, ਹੁਣ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਕਮੈਂਟਾਂ ਦੇ ਵਿੱਚ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।